ਸਿੱਖ ਕਾਕਸ ਕਿਤਾਬ ਦੇ ਵਿੱਚ ਇਸ ਗੱਲ ਦੀ ਵੀ ਆਲੋਚਨਾ ਕੀਤੀ ਜਾਂਦੀ ਆ ਕਿ ਜਿਹੜਾ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਆ, ਵੀ ਉਹਨਾਂ ਨੇ ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ ਦੀ ਸਪੋਰਟ ਨਹੀਂ ਕੀਤੀ। ਤੇ ਉਹ ਹਾਊਸ ਰੈਜ਼ੋਲੂਸ਼ਨ ਦਾ ਜਿਹੜਾ ਟਾਈਟਲ ਆ, ਉਹ ਹੈਗਾ "Praising India's Rich Religious Diversity and Commitment to Tolerance and Equality and Reaffirming the Need to Protect the Rights and Freedoms of Religious Minorities." ਇਹਦਾ ਮਤਲਬ ਇਹ ਆ ਕਿ ਜਿਹੜੀਆਂ ਘੱਟ ਗਿਣਤੀ ਦੀਆਂ ਕੌਮਾਂ ਆ, ਵੀ ਉਹਨਾਂ ਦੇ ਜਿਹੜੇ ਅ, ਅ, ਜਿਹੜੇ ਹੱਕ ਆ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ। ਤੁਹਾਡੀ ਇਸ ਆਲੋਚਨਾ ਬਾਰੇ ਕੀ ਰਾਏ ਆ?
ਸੋ ਮੈਂ ਸਮਝਦਾ ਵੀ ਇਹ ਜਿਹੜਾ ਬਿੱਲ ਆ, ਮੇਰੇ ਖਿਆਲ ਇਹ ਦੋ ਹਜ਼ਾਰ ਤੇਰਾਂ ਚ ਨਿਕਲਿਆ, if ਆਮ ਨਾਟ ਮਿਸਟੇਕਨ। ਹਾਂਜੀ, ਸੋ ਐਕਚੁਅਲੀ ਇਹ ਜਿਹੜਾ ਦੋ ਹਜ਼ਾਰ ਤੇਰਾਂ ਜਾਂ ਚੌਦਾਂ, ਇਹ ਜਿਹੜਾ ਬਿੱਲ ਆ, ਇਹ ਐਕਚੁਅਲੀ ਬਹੁਤ ਵੱਡੀ ਇੱਕ ਟੈਕਨੀਕਲ ਬਿੱਲ ਆ, ਜਿਹਦੇ ਵਿੱਚ ਇੰਡੀਆ ਦਾ ਔਰ ਅਮਰੀਕਾ ਦਾ ਜੋ ਇਮਰਜਿੰਗ ਰਿਲੇਸ਼ਨਸ਼ਿਪ ਉਸ ਵੇਲੇ ਉੱਭਰ ਰਿਹਾ ਸੀ, ਵੀ ਉਹਦੀ ਉਹਦੀ ਜਿਹੜੀ ਅ, ਉਹਦੇ ਪੈਰਾਮੀਟਰਸ ਕੀ ਹੋਣੇ ਚਾਹੀਦੇ ਆ। ਠੀਕ ਆ, ਅਮਰੀਕਾ ਤੇ ਇੰਡੀਆ ਦੋਸਤ ਬਣੇ, ਪਰ ਕਿਹੜੀਆਂ ਸ਼ਰਤਾਂ ਤੇ ਬਣੇ? ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ ਇਹ ਹੈਗੀ ਵੀ ਕਾਂਗਰਸ ਦੀ ਕੀ ਸੈਂਸ ਆ, ਸੈਂਸ ਆਫ ਕਾਂਗਰਸ ਕੀ ਆ, ਵੀ ਅਸੀਂ ਕਿੱਦਾਂ ਦਾ ਰਿਸ਼ਤਾ ਚਾਹੁੰਦੇ ਆ, ਮੋਦੀ ਕਿੱਦਾਂ ਬਿਹੇਵ ਕਰੇ, ਸਾਰੀਆਂ ਹਦਾਇਤਾਂ ਸੀ। ਇਹ ਜਿਹੜਾ ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ, ਇਹਦੇ ਵਿੱਚ ਬਹੁਤ ਤਗੜੀਆਂ ਗੱਲਾਂ ਸੀ ਜਿਹੜੀਆਂ Punjab ਨੂੰ ਬਹੁਤ ਵੱਡਾ ਫਾਇਦਾ ਦੇ ਸਕਦੀਆਂ ਸੀ। ਇੱਕ ਇਹਨਾਂ ਨੇ ਮੰਗ ਕੀਤੀ ਸੀ ਵੀ ਸਟੇਟ ਡਿਪਾਰਟਮੈਂਟ ਤੇ ਜਿਹੜੇ ਸਟੇਟ ਨੇ ਇੰਡੀਆ ਦੇ, ਇਹ ਉਹਨਾਂ ਨਾਲ ਜ਼ਿਆਦੀ ਗੱਲਬਾਤ ਸਿੱਧੀ ਹੋਵੇ ਤਾਂ ਕਿ ਉਹ ਸਟੇਟਾਂ ਦੀਆਂ ਮੁਸ਼ਕਲਾਂ ਸ- ਅ, ਸਮ- ਸਮਝ ਸਕਣ। ਨਾਲ ਉਹਨਾਂ ਨੇ ਕਿਹਾ ਵੀ ਸਾਨੂੰ ਪੁਲਿਸ ਦੀ ਟ੍ਰੇਨਿੰਗ ਚਾਹੀਦੀ ਆ। ਪੁਲਿਸ ਜਿਹੜੀ ਹੈਗੀ Punjab ਦੀ, ਹੋਰ ਸਟੇਟਾਂ ਦੀ, ਉਹ ਮਿਸਬਿਹੇਵ ਬਹੁਤ ਕਰਦੀ ਆ, ਉਹਦੀ ਪ੍ਰੋਪਰ ਟ੍ਰੇਨਿੰਗ ਹੋਣੀ ਚਾਹੀਦੀ ਆ। ਫਿਰ ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ ਨੇ ਕਿਹਾ ਵੀ ਜਿਹੜੇ ਧਾਰਮਿਕ ਚਿੰਨ੍ਹ ਨੇ, ਧਾਰਮਿਕ ਨਾਅਰੇ ਨੇ, ਇਹ ਤੁਸੀਂ ਅ, ਜ਼ਿਆਦਾ ਇਹਨਾਂ ਨੇ ਹਿੰਦੂਤਵਾ ਦੇ ਵੱਲ ਅ, ਲਾਇਆ ਵੀ ਤੁਸੀਂ ਇਹਨਾਂ ਨੂੰ ਐਸ ਧਾਰਮਿਕ ਅ, ਅ, ਹਥਿਆਰ ਬਣ ਕੇ ਅ, ਬਣਾ ਕੇ ਨਹੀਂ ਵਰਤ ਸਕਦੇ। ਤੇ ਜੇ ਸਾਰਾ ਉਹ ਚਾਰ ਇੱਕ ਸੱਤ ਪੜ੍ਹੋ ਤੇ ਬਹੁਤ ਵੱਡਾ ਇੱਕ ਹਿਸਟੋਰੀਕਲ ਡਾਕੂਮੈਂਟ ਸੀ। ਸੋ ਇਹ ਤੇ ਇੰਨਾ ਸਾਨੂੰ ਚਾਅ ਹੋਣਾ ਚਾਹੀਦਾ ਵੀ ਸਾਡੇ ਹਰੇਕ ਜਿਹੜੇ ਸਾਡੇ ਟੀਵੀ ਸਟੇਸ਼ਨ ਨੇ, ਸਾਡੇ ਬੁਲਾਰੇ ਨੇ, ਇਹ ਫਟਾਫਟ ਇਹ ਸਾਰੀ ਗੱਲ ਦੱਸਦੇ ਵੀ ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ ਆ, ਅ, ਸਾਡਾ ਇਹਦੇ ਵਿੱਚ ਕੀ ਫਾਇਦਾ, ਇਹਦੀ ਡਿਸਕਸ਼ਨ ਕਰਦੇ, ਇਹਨੂੰ ਮੋਬਿਲਾਈਜ਼ ਕਰਦੇ। ਪਰ ਤੁਸੀਂ ਹਾਊਸ ਰੈਜ਼ੋਲੂਸ਼ਨ ਚਾਰ ਇੱਕ ਸੱਤ ਦੀ ਜੇ ਇਤਿਹਾਸ ਵੇਖੋਗੇ ਵੀ ਕਿਸੇ ਵੀ ਸਿੱਖ ਖਾਲਸਾ, ਖਾਸ ਕਰਕੇ ਜਿਹੜੇ ਖਾਲਿਸਤਾਨੀ ਆਪਣੇ ਆਪ ਨੂੰ ਕਹਿੰਦੇ ਸੀ, ਉਹਨਾਂ ਨੇ ਇਹ ਬਿੱਲ ਦਾ ਨਾਂ ਨਹੀਂ ਲਿਆ, ਇਹਦੀ ਭਾਫ ਨਹੀਂ ਨਿਕਲਣ ਦਿੱਤੀ ਬਾਹਰ। ਔਰ ਸਿੱਖ ਇਨਫੋਰਮੇਸ਼ਨ ਸੈਂਟਰ ਨੇ ਇਹਦੇ ਤੇ ਪੇਪਰ ਵੰਡੇ, ਈਮੇਲਾਂ ਭੇਜੀਆਂ, ਕੈਨਵਸਿੰਗ ਕੀਤੀ ਔਰ ਈਵਨ ਅਸੀਂ ਦੂਰ ਦੂਰ ਤਾਈਂ ਸਾਊਦਰਨ ਕੈਲੀਫੋਰਨੀਆ, ਅੱਜ ਇਹਨੇ ਸਿੰਧ ਕਾਕਸ ਬਣਾਈ ਆ, ਬ੍ਰੈਡ ਸ਼ਰਮਨ, ਉਹਦੇ ਦਫ਼ਤਰ ਬੰਦੇ ਭੇਜੇ। ਕੋਈ ਐਸੀ ਜਗ੍ਹਾ ਨਹੀਂ ਜਿੱਥੇ ਅਸੀਂ ਗਏ ਨਹੀਂ ਤੇ ਬੰਦਿਆਂ ਨੂੰ ਪੈਕੇਜ ਬਣਾ ਕੇ ਭੇਜੇ ਵੀ ਇਹ ਜ਼ਰੂਰ ਸਪਾਂਸਰ ਕਰੋ, ਸਪਾਂਸਰ ਸਪਾਂਸਰ ਕਰੋ। ਤੇ ਜਿੰਨੇ ਸਾਡੇ ਆਲੇ ਦੁਆਲੇ ਅ, ਇਹ ਹੈਗੇ ਸੀ ਅ, ਅ, ਦਾਇਰੇ, ਅਸੀਂ ਛੇ ਕਾਂਗਰਸਮੈਨਾਂ ਨੂੰ ਅਸੀਂ ਸਿੱਖ ਇਨਫੋਰਮੇਸ਼ਨ ਸੈਂਟਰ ਵੱਲੋਂ ਇਹ ਇਹਦੇ ਤੇ ਸਪਾਂਸਰ ਕਰਾਇਆ ਸੀ। ਇਹਦੇ ਵਿੱਚ ਜ਼ਿਆਦਾ ਜਿਹੜੀ ਹੈਗੀ ਆ ਇੰਡੀਅਨ ਅਮਰੀਕਨ ਮੁਸਲਿਮ ਕੌਂਸਲ, ਉਹ ਬਿਹਾਈਂਡ ਦਾ ਸੀਨ ਕੰਮ ਕਰ ਰਹੀ, ਕੁਝ ਕ੍ਰਿਸਚੀਅਨ ਆਰਗੇਨਾਈਜੇਸ਼ਨ ਕੰਮ ਕਰ ਰਹੇ ਸੀ। ਫਿਰ ਪਤਾ ਲੱਗਾ ਵੀ HR ਚਾਰ ਸੌ ਸਤਾਰਾਂ ਨੂੰ ਜਦੋਂ ਘੁਮਾਇਆ ਗਿਆ, ਉਦੋਂ ਸਿੱਖ ਕਾਕਸ ਬਣ ਗਈ ਸੀ, ਉੱਥੋਂ ਕਿਸੇ ਨੇ ਇਹਦੀ ਹਾਮੀ ਨਹੀਂ ਭਰੀ। ਸੋ ਉੱਥੋਂ ਤੁਹਾਨੂੰ ਦੀਂਹਦਾ ਕਿ ਉਹ ਸੱਚੇ ਨੇ। ਉਹ ਕਹਿੰਦੇ ਸਾਡਾ ਇਹ ਮੁੱਦਾ ਨਹੀਂਗਾ, ਸਾਡਾ ਮੁੱਦਾ ਹੈਗਾ ਸਕੂਲ ਬੁਲਿੰਗ। ਇਹ ਜਿਹੜਾ ਇੰਡੀਆ ਦਾ ਮੁੱਦਾ, ਇਹ ਸੋਕੋ ਸਿੱਖ ਕਾਕਸ ਵਿੱਚ ਲੈ ਕੇ, ਆਪਣੀ ਇੰਡੀਆ ਕਾਕਸ ਲੈ ਕੇ ਜਾਓ, ਤੇ ਇੰਡੀਆ ਕਾਕਸ ਦੇ ਤੇ ਵਿਰੋਧ ਆ ਇਹ ਸਾਰਾ, ਤੇ ਅਸੀਂ ਵਿੱਚ ਇਦਾਂ ਫਸੇ ਪਏ ਆ। ਸੋ ਇਹ ਜ਼ਰੂਰੀ ਆ ਵੀ ਜਿਹੜੀ ਸਾਡੀ ਹਾਊਸ ਰੈਜ਼ੋਲੂਸ਼ਨ ਚਾਰ ਸੌ ਸਤਾਰਾਂ, ਇਹ ਦੁਬਾਰਾ ਲਿਆਉਣੀ ਚਾਹੀਦੀ, ਸਾਨੂੰ ਦੁਬਾਰਾ ਮਿਹਨਤ ਕਰਨੀ ਚਾਹੀਦੀ ਆ ਤੇ ਦੂਜੀਆਂ ਘੱਟ ਗਿਣਤੀਆਂ ਨਾਲ ਲੱਗ ਕੇ ਇਹਦੀ ਸਪੋਰਟ ਕਰਨੀ ਚਾਹੀਦੀ ਆ। ਸੋ ਇਹ ਬੜੀ ਜਿਹੜੀ ਇਹਦੇ ਡਿਟੇਲ ਆ ਵੀ ਇਹ ਜਿਹੜੀ ਕਿਤਾਬ ਆ, ਅ, ਜਿਹੜੀ ਮੈਂ ਰਿਸਰਚ ਪੇਪਰ ਕਹੂੰਗਾ, ਸਿੱਖ ਕਾਕਸ, ਇਹ ਸਰੈਂਡਰ ਡਾਕੂਮੈਂਟ ਕਿੱਦਾਂ ਆ, ਇੱਕ ਪ੍ਰਾਈਮ ਐਗਜ਼ਾਮਪਲ ਆ। ਤੇ ਜਦੋਂ ਇਹਦੀ ਮੈਂ ਪਰਸਨਲ ਤੌਰ ਤੇ ਈਮੇਲ ਭੇਜ ਕੇ ਡਾਕਟਰ ਪ੍ਰਿਤਪਾਲ ਸਿੰਘ ਕੋਲੋਂ ਮਦਦ ਮੰਗੀ ਏਜੀਪੀਸੀ ਦੀ, ਉਹਨਾਂ ਨੇ ਬੜੀ ਟੌਂਟਿੰਗ ਤਰੀਕੇ ਨਾਲ ਮੈਨੂੰ ਕਿਹਾ ਵੀ ਅਸੀਂ ਗੈਰ ਮੁਨਾਫੇ ਵਾਲੀ ਜਥੇਬੰਦੀ ਆ ਏਜੀਪੀਸੀ, ਅਸੀਂ ਇਹ ਕੰਮਾਂ ਦੇ ਵਿੱਚ ਸਾਨੂੰ ਆਉਣ ਦੀ ਮਨਾਹੀ ਆ।